ਨੌਜਵਾਨ ਸ਼ਾਹੀ ਅੰਦਾਜ਼ ਵਿੱਚ ਲੈ ਕੇ ਗਿਆ ਆਪਣੀ ਬਰਾਤ, ਜਿਸ ਨੇ ਵੀ ਦੇਖੀ ਹਰ ਕੋਈ ਹੋਇਆ ਹੈਰਾਨ। ਦੋਸਤੋ, ਹੁਣ ਤੱਕ ਤੁਸੀਂ ਮਹਿੰਗੀਆਂ ਕਾਰਾਂ ਜਾਂ ਹੈਲੀਕਾਪਟਰਾਂ ਤੇ ਬਰਾਤਾਂ ਜਾਂਦੀਆਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਹਾਥੀ ਤੇ ਬੈਠਾ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਇੱਕ ਬਰਾਤ ਦੀ ਵੀਡੀਓ ਹੈ ਅਤੇ ਇਹ ਪਰਿਵਾਰ ਆਪਣੇ ਮੁੰਡੇ ਦੀ ਬਰਾਤ ਬਿਲਕੁਲ ਰਾਜਿਆਂ ਵਾਂਗ ਲੈ ਕੇ ਗਿਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਹਾਥੀ ਉੱਪਰ ਰਾਜਿਆਂ ਵਾਂਗ ਬੈਠਾ ਆਪਣੀ ਬਰਾਤ ਮੈਰਿਜ ਪੈਲਸ ਵੱਲ ਲਿਜਾ ਰਿਹਾ ਏ ਅਤੇ ਪਿੱਛੇ ਰਿਸ਼ਤੇਦਾਰ ਘੋੜਿਆਂ ਉੱਪਰ ਬੈਠੇ ਆ ਰਹੇ ਨੇ। ਸੋ ਜਿੱਥੋਂ ਵੀ ਇਹ ਬਰਾਤ ਲੰਘੀ, ਹਰ ਕੋਈ ਦੇਖਦਾ ਰਹਿ ਗਿਆ ਤੇ ਵੀਡੀਓ ਬਣਾਉਣ ਲੱਗ ਗਿਆ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਪੁਰਾਣੇ ਸਮਿਆਂ ਵਿੱਚ ਰਾਜੇ ਮਹਾਰਾਜੇ ਵੀ ਆਪਣੀਆਂ ਬਰਾਤਾਂ ਇਸੇ ਤਰ੍ਹਾਂ ਲਿਜਾਇਆ ਕਰਦੇ ਸੀ, ਪਰ ਇਹ ਨੌਜਵਾਨ ਵੀ ਆਪਣੀ ਬਰਾਤ ਬਿਲਕੁਲ ਸ਼ਾਹੀ ਅੰਦਾਜ਼ ਵਿੱਚ ਲੈ ਕੇ ਗਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਉਹ ਸੜਕਾਂ ਤੇ ਐ ਫਿਰਦੀ ਆ ਜਿਵੇਂ ਪਿਓ ਦਾ।